ਇਸ ਵਾਂਗ ਜਿਹੜਾ ਤੁਸੀਂ ਕਰ ਰਹੇ ਸੀ ਰੋਮ ਜਿਹੜਾ ਕਿਸ ਪਹੁੰਚ ਹਾਂਜੀ ਅ ਇਸ ਟਾਈਮ ਤੇ ਸਹੀ ਇੱਕ ਲਾਈਫ ਲਾਈਨ ਰੈਸਕਿਊ 911 ਇੱਕ ਸੰਸਥਾ ਸਟਾਰਟ ਕੀਤੀ ਹੈਗੀ ਆ ਤਰਨ ਤਰਨ ਦੇ ਵਿੱਚ ਜਿੱਥੇ ਅਸੀਂ ਸੇਵਾ ਦੇ ਰਹੇ ਹਾਂ ਐਕਸੀਡੈਂਟ ਦੇ ਦੌਰਾਨ ਤੇ ਤੁਸੀਂ ਵੇਖ ਸਕਦੇ ਕਿ ਰੋਜ਼ ਹੀ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਆ ਤੇ ਇਦਾਂ ਦੀਆਂ ਸੇਵਾ ਜਿਹੜੀਆਂ ਅਸੀਂ ਲੈ ਕੇ ਆਂਦੀਆਂ ਬਹੁਤ ਜ਼ਿਆਦੀਆਂ ਡਿਫਰੈਂਟ ਆ ਦੂਜਿਆਂ ਨਾਲੋਂ ਜਿੱਦਾਂ ਕੋਈ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਵਾ ਗੱਡੀਆਂ ਇੱਕ ਦੂਜੇ ਵਿੱਚ ਵੱਜ ਜਾਂਦੀਆਂ ਵਾਂ ਉਹਨਾਂ ਦੇ ਵਿੱਚ ਲੋਹੇ ਦੇ ਵਿੱਚ ਲੋਕੀ ਫਸ ਜਾਂਦੇ ਮਲਬੇ ਦੇ ਵਿੱਚ ਫਸ ਜਾਂਦੇ ਆ ਅਸੀਂ ਅਮਰੀਕਾ ਤੋਂ ਟੂਲ ਇੰਪੋਰਟ ਕੀਤਾ ਵਾ ਜਾਸ ਆਫ ਲਾਈਫ ਜਿਹੜਾ ਲੋਕਾਂ ਦੀ ਹੈਲਪ ਕਰਦਾ ਆ ਇੱਕ ਐਕਸੀਡੈਂਟ ਦੇ ਦੌਰਾਨ ਉਹਨੂੰ ਲੋਹੇ ਨੂੰ ਕੱਟਣ ਨੂੰ ਵੱਢਣ ਨੂੰ ਤੇ ਬੰਦੇ ਨੂੰ ਬਾਹਰ ਕੱਢਣ ਲਈ ਤੇ ਇਸ ਟਾਈਮ ਤੇ ਇਦਾਂ ਦੀ ਸੇਵਾ ਪੰਜਾਬ ਦੇ ਵਿੱਚ ਨਹੀਂ ਅਵੇਲੇਬਲ ਹੈਗੀਆਂ ਜਿਹੜੀਆਂ ਅਸੀਂ ਲੈ ਕੇ ਆਏ ਆ ਤੇ ਅਸੀਂ ਚਾਹੁੰਦੇ ਆ ਕਿ ਹੋਰ ਵੀ ਇਦਾਂ ਦੀਆਂ ਸੇਵਾ ਹੋਰ ਵੀ ਇਸ ਏਰੀਆ ਦੇ ਵਿੱਚ ਵਧਾਈਆਂ ਚਾਹਾਂ ਜਿੱਦਾਂ ਦੀਆਂ ਸੇਵਾਾਂ ਹੀ ਲੈ ਕੇ ਆਂਦੀਆਂ ਇੱਥੇ ਕਿੰਨੇ ਕਿਲੋ ਮਟਰ ਤੱਕ ਸੇਵਾ ਚੱਲਦੀ ਆ ਤੁਹਾਡੀ ਇਸ ਟਾਈਮ ਤੇ ਸਾਡੀ ਸੇਵਾ 40 ਕਿਲੋਮੀਟਰ ਦੇ ਵਿੱਚ ਚੱਲਦੀ ਪਈ ਹੈ ਤਰਨ ਤਾਰਨ ਤੋਂ ਲੈ ਕੇ ਕੋਈ ਸਾਡਾ ਹੋਮ ਬੇਸ ਹੈ ਜਿੱਥੇ ਕਿੰਨੀਆਂ ਗੱਡੀਆਂ ਕਿੰਨੀ ਦਾ ਡਿਟੇਲ ਮੈਂਬਰ ਹਨ ਹਾਂਜੀ ਇਸ ਟਾਈਮ ਤੇ ਸਾਡੇ ਕੋਲ 8 ਗੱਡੀਆਂ ਹੈਗੀਆਂ ਵਾਂ ਜਿਨ੍ਹਾਂ ਦੇ ਵਿੱਚ ਐਮਬੂਲੈਂਸਸ ਰੈਸਕਿਊ ਵਹੀਕਲਸ ਵੱਡੇ ਟਰਾਲੇ ਹੈਗੇ ਆ ਤੇ ਰਿਕਵਰੀ ਵੈਂਸ ਹੈਗੀਆਂ ਵਾਂ ਤੇ 8 ਗੱਡੀਆਂ ਟੋਟਲ ਹੈਗੀਆਂ ਵਾਂ ਜਿਹੜੀਆਂ ਔਨ ਦਾ ਰੋਡ 24/7 ਰਹਿੰਦੀਆਂ ਵਾਂ ਤੇ ਲੋਕਾਂ ਦੀ ਹੈਲਪ ਕਰਦੀਆਂ ਕਿੰਨੇ ਲੋਕਾਂ ਦੀ ਕੀਮਤੀ ਜਾਨਾਂ ਬਚਾਉਂਦੇ ਅਸ ਟਾਈਮ ਦਿੱਤੇ ਅਸੀਂ ਛੇ ਜਾਨਾਂ ਬਚਾ ਚੁੱਕੇ ਹੈਗੇ ਆ ਤੇ ਸਾਡੀ ਅਵੇਅਰਨੈਸ ਕਰਕੇ ਸਪੈਸ਼ਲੀ ਅਸੀਂ ਸੀਨ ਦੇ ਉੱਤੇ ਲੇਟ ਪਹੁੰਚਦੇ ਆ ਜਿੱਥੇ ਆਲਰੇਡੀ ਜਿਹੜਾ ਵਿਕਟਮ ਹੈਗਾ ਵਾ ਉਹਦੀ ਡੈਥ ਹੋਈ ਹੁੰਦੀ ਆ ਤੇ ਅਸੀਂ ਚਾਹੁੰਦੇ ਆ ਕਿ ਤੁਹਾਡੇ ਚੈਨਲ ਰਾਹੀਂ ਆਓ ਦੇ ਲੋਕਾਂ ਸਾਹਮਣੇ ਤੁਹਾਡਾ ਫੋਨ ਨੰਬਰ ਜਾਵੇ ਕਿ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਵਾ ਤਰਨ ਤਰਨ 40 ਕਿਲੋਮੀਟਰ ਦੇ ਵਿੱਚ ਹੱਡੇ ਜਿਹੜਾ ਹੌਟਲਾਈਨ ਨੰਬਰ ਹੈਗਾ ਵਾ 24 ਘੰਟੇ ਉਪਲਬਧ ਹੈਗਾ ਵਾ 9117009191 ਅਸੀਂ 24 ਘੰਟੇ ਤੁਹਾਡੀ ਐਕਸੀਡੈਂਟ ਦੇ ਵਿੱਚ ਅਮਰਜੈਂਸੀ ਸੇਵਾ ਦੇ ਵਿੱਚ ਹਾਜ਼ਰ ਹੈਗੇ ਆਂ ਦੇਖਣ ਜਾ ਪੰਜਾਬੰਦਨ ਨਸ਼ਿਆਂ ਦੀ ਗੋਜ ਵੱਧਦੀ ਜਾ ਰਹੀ ਕੋਈ ਨੌਜਾ ਟਿੱਕਾ ਮਿਲ ਜਾਂਦਾ ਉਹਦੇ ਵੀ ਹੈਲਪ ਰੈਕੀ ਹਾਂਜੀ ਇਸ ਟਾਈਮ ਦੇ ਉਤੇ ਅਸੀਂ ਡਰੱਗ ਇੰਪੋਰਟ ਕੀਤਾ ਹੈਗਾ ਵਾ ਦਾ ਡਰੱਗ ਦਾ ਨਾਮ ਹੈਗਾ ਵਾ ਨਾਰਕਨ ਜਿਹੜਾ ਅਮਰੀਕਾ ਦੇ ਵਿੱਚ ਕਾਫੀ ਯੂਜ਼ ਹੋ ਰਿਹਾ ਵਾ ਤੇ ਇੱਕ ਇੱਕ ਐਂਟੀਡੋਸ ਹੈਗਾ ਵਾ ਡਰੱਗ ਲਈ ਸਪੈਸ਼ਲੀ ਕੋਕੇਨ ਹੈਰੋਇਨ ਤੇ ਜਿਹੜਾ ਫੀਮ ਦੇ ਜਿਹੜੇ ਲੋਕੀ ਜ਼ਿਆਦਾ ਓਵਰਡੋਸ ਕਰ ਦਿੰਦੇ ਆ ਉਹ ਇਸ ਦਾ ਐਂਟੀਡੋਸ ਨੇਜ਼ਲ ਸਪਰੇ ਹੈਗਾ ਵਾ ਕੋਈ ਵੀ ਯੂਜ਼ ਕਰ ਸਕਦਾ ਵਾ ਆਪਣੇ ਨੱਕ ਚ ਪਾ ਕੇ ਤੇ ਬੰਦਾ ਵਾਪਸ ਆ ਜਾਂਦਾ ਵਾ ਤੁਸੀਂ ਵੇਖ ਸਕਦੇ ਕਿ ਕੱਲ ਹੀ ਅਸੀਂ ਇੱਕ ਕੇਸ ਹੈਂਡਲ ਕੀਤਾ ਹੈਗਾ ਅਸੀਂ ਪਹਿਲੀ ਵਾਰੀ ਪੰਜਾਬ ਦੇ ਵਿੱਚ ਨਾਰਕੈਨ ਨੇਸਲ ਸਪਰੇਅ ਯੂਜ਼ ਕਰਕੇ ਇੱਕ ਬੰਦੇ ਨੂੰ ਬਚਾਇਆ ਗਿਆ ਵਾ ਆ ਸਿੰਪਲ ਜਿਹਾ ਇੱਕ ਅਸੀਂ ਲੈ ਕੇ ਆਂਦਾ ਵਾ ਇਹ ਅਮਰੀਕਾ ਦੇ ਵਿੱਚ ਅਵੇਲੇਬਲ ਸਿੱਧਾ ਹੀ ਨੋਸ ਚ ਪਾਇਆ ਜਾਂਦਾ ਤੇ ਉਸੇ ਵੇਲੇ ਬੰਦਾ 30 ਸੈਕਿੰਡ ਦੇ ਵਿੱਚ 1 ਮਿੰਟ ਦੇ ਵਿੱਚ ਬੰਦਾ ਆਪਣੇ ਹੋਸ਼ ਉਹ ਰਾਜ ਚ ਵਾਪਸ ਆ ਜਾਂਦਾ ਵਾ ਜੇ ਇਹਨੂੰ ਯੂਜ਼ ਕੀਤਾ ਜਾਵੇ ਮੰਗੀ ਤੁਹਾਨੂੰ ਇਹ ਐਨਜੀਓ ਚਲਾਉਣ ਲੱਗਿਆ ਕੋਈ ਪਰੇਸ਼ਾਨੀਆਂ ਆ ਰਹੀਆਂ ਇਸ ਐਨਜੀਓ ਚ ਚਲਾਉਣ ਲਈ ਮੇਰੀ ਸੋਚ ਇਹੀ ਰਹੀ ਹੈ ਕਿ ਆਪਾਂ ਇੱਕ ਰਿਜ਼ਲਟ ਚਾਹੀਦਾ ਵਾ ਕਿ ਲੋਕਾਂ ਤੱਕ ਪਹੁੰਚੀਏ ਵਿਕਟਮ ਤੱਕ ਪਹੁੰਚੀਏ ਤੇ ਉਸ ਸੋਚ ਕਰਕੇ ਕਾਫੀ ਮੈਨੂੰ ਪ੍ਰੋਬਲਮਾਂ ਆਈਆਂ ਵਾ ਜਿੱਦਾਂ ਅਸੀਂ ਗੱਡੀਆਂ ਬਣਾਈਆਂ ਵਾ ਇਹ ਪੰਜਾਬ ਹੋਣ ਕਰਕੇ ਮੈਂ ਮੇਬੀ ਹਾਰ ਟਾਈਮ ਦੇ ਵਿੱਚ ਇਹ ਹਿੰਦਾ ਵਾ ਕਿ ਇਹ ਕੰਮ ਨਾ ਹੋਵੇ ਕੋਈ ਨਾ ਕੋਈ ਵਿਗੜ ਪੈਂਦੇ ਆ ਜਿੱਥੇ ਜਿੱਥੇ ਕੋਈ ਵੀ ਸਾਨੂੰ ਹੈਲਪ ਕਰਨ ਦੀ ਅਸੀਂ ਕਰਦੇ ਆ ਜਾ ਅੱਗੇ ਲੈ ਕੇ ਜਾਣੇ ਆ ਹਨੂ ਬਹੁਤ ਚਾਰੀਆਂ ਪ੍ਰੋਬਲਮਾਂ ਆਉਂਦੀਆਂ ਵਾ ਕਿਉਂਕਿ ਇੱਥੋਂ ਦੀ ਜਿਹੜੀ ਸੋਚ ਹੈਗੀ ਆ ਪੰਜਾਬ ਦੀ ਬਹੁਤ ਡਿਫਰੈਂਟ ਹੈ ਬਾਹਰ ਨਾਲੋਂ ਕਿਉਂਕਿ ਹਰ ਜਿਹੜੇ ਬੰਦੇ ਹੈਗੇ ਕੋਈ ਔਨੈਸਟੀ ਬਹੁਤ ਜ਼ਿਆਦੀ ਘਟਿਆ ਪੰਜਾਬ ਦੇ ਵਿੱਚ ਅਮਨ ਦੀ ਪੰਜਾਬ ਗਵਰਨਮੈਂਟ ਨੇ ਵੀ ਐਂਬੂਲੈਂਸ ਚਲਾਈਆਂ ਹੋਈਆਂ ਨੇ ਉਹਨਾਂ ਨੇ ਇੱਕ ਹੋਰ ਜਿਹੜੀ ਵੱਖਰੀ ਫੋਰਸ ਸੜਕ ਸੁਰੱਖਿਆ ਫੋਰਸ ਵੀ ਚਲਾਈ ਹੋਈ ਆ ਉਹਨਾਂ ਦੇ ਨਾਲੋਂ ਵੱਖਰਾ ਜਿਹੜੀ ਤੁਹਾਡੀਆਂ ਜੂ ਕੀ ਕਰਦੀ ਪਈ ਆ ਖੰਡੀ ਜਿਹੜੀ SSF ਚਲਾਈ ਗਈ ਆ ਬਹੁਤ ਵਧੀਆ ਪ੍ਰਾਲਾ ਯਾ ਉਹ ਸਪੈਸ਼ਲੀ ਡਿਜ਼ਾਈਨ ਕੀਤਾ ਗਿਆ ਕਿ ਐਕਸੀਡੈਂਟ ਵਿਕਟਮ ਲਈ ਕੀਤਾ ਗਿਆ ਤੇ ਬੇਸਿਕਲੀ ਉਹਨਾਂ ਦਾ ਪ੍ਰਾਲਾ ਤੁਹਾਡਾ ਪ੍ਰਾਲਾ ਸੇਮ ਹੀ ਹੈਗਾ ਵਾ ਤੇ ਸੀ ਡਿਫਰੈਂਟ ਕੀ ਹੈਗਾ ਵਾ ਕਿਉਂਕਿ ਜਦੋਂ ਐਸਐਸਐਫ ਪਹੁੰਚਦੀ ਹੈ ਸੀਨ ਦੇ ਉੱਤੇ ਤੇ ਵਿਕਟਮ ਦੀ ਕਿੱਦਾਂ ਹੈਲਪ ਕਰ ਸਕਦੀ ਆ ਉਹਨਾਂ ਕੋਈ ਟੂਲ ਨਹੀਂ ਹੈਗੇ ਬਸ ਉਹਨਾਂ ਕੋ ਗੱਡੀਆਂ ਹੈਗੀਆਂ ਵਾ ਜਿਹੜੀਆਂ ਅਸੀਂ ਸਰਵਿਸ ਲੈ ਕੇ ਆਂਦੀਆਂ ਵਾ ਇਹਨਾਂ ਦੇ ਵਿੱਚ ਟੂਲ ਹੈਗੇ ਆ ਜਿਹੜੇ ਜਾਸ ਆਫ ਲਾਈਫ ਅਸੀਂ ਅਮਰੀਕਾ ਤੋਂ ਇੰਪੋਰਟ ਕੀਤੇ ਆ ਤੇ ਅਸੀਂ ਇੱਕ ਰੈਸਕਿਊ ਸਰਵਿਸ ਆ ਜਿਹੜੀ ਫ੍ਰੀ ਰੈਸਕਿਊ ਸਰਵਿਸ ਲੋਕਾਂ ਨੂੰ ਦਿੰਨੇ ਆ ਕਿ ਜਿਹੜੀ ਐਕਸੀਡੈਂਟ ਦੇ ਦੌਰਾਨ ਕੋਈ ਵੀ ਟੂਲ ਉਹਨਾਂ ਨੂੰ ਲੋੜ ਹੈਗੀ ਆ ਗੱਡੀ ਦੇ ਵਿੱਚ ਕੋਈ ਫਸਿਆ ਹੋਆ ਬੰਦਾ ਉਹਨੂੰ ਬਾਹਰ ਕੱਢਣਾ ਵੜਨਾ ਪਵੇ ਗੱਡੀ ਨੂੰ ਕੁਝ ਵੀ ਕਰਨਾ ਪਵੇ ਕਿ ਜਿਹੜੇ ਜਿਗਾੜ ਲਾਏ ਜਾ ਰਹੇ ਆ ਲੋਕੀ ਸੰਭੜ ਲੈ ਕੇ ਆਇਂਦੇ ਥੋੜੀਆਂ ਲੈ ਕੇ ਆਇਂਦੇ ਆ ਇਹ ਬੰਦੇ ਵਿਕਟਮ ਨੂੰ ਐਕਚੁਅਲੀ ਹਰਟ ਕਰਦਾ ਵਾ ਰੈਦਰ ਦੈਨ ਹੈਲਪ ਕਰਦਾ ਵਾ ਤੇ ਅਸੀਂ ਇਹ ਜਿਹੜੀਆਂ ਸੇਵਾ ਆ ਆਪਣੀ ਗੱਡੀਆਂ ਦੇ ਵਿੱਚ ਸਾਰੇ ਟੂਲ ਪਾ ਕੇ ਅਸੀਂ ਐਕਸੀਡੈਂਟ ਸੀਨ ਤੇ ਜਾਂਦੇ ਆ ਤੇ ਅਸੀਂ ਵਿਕਟਮ ਦੀ ਹੈਲਪ ਕਰਦੇ ਆ ਕਿਸ ਤਰੀਕੇ ਦੀ ਸਪੋਰਟ ਜਿਹੜੀ ਆ ਉਹ ਐਨ ਆਰ ਆਈ ਭਰਾਵਾਂ ਕੋਲੋਂ ਇਸ ਐਨਜੀਓ ਨੂੰ ਮਿਲਣੀ ਚਾਹੀਦੀ ਆ ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਲੰਗਰ ਵੀ ਲਗਾਏ ਜਾਂਦੇ ਆ ਤੇ ਕਿਤੇ ਨਾ ਕਿਤੇ ਇਧਰ ਧਿਆਨ ਘਟਿਆ ਇਹਨਾਂ ਚੀਜ਼ਾਂ ਦਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਦੋਂ ਤੁਸੀਂ ਨਿਊਜ਼ ਵੇਖਦੇ ਜੇ ਸਵੇਰੇ ਸਵੇਰ ਔਨ ਕਰਦੇ ਜੇ ਨਿਊਜ਼ ਤੇ ਤੁਸੀਂ ਸਭ ਤੋਂ ਪਹਿਲਾਂ ਕੀ ਵੇਖਦੇ ਜੇ ਤੁਸੀਂ ਵੇਖਦੇ ਕਿ ਫਲਾਨੀ ਜਗ੍ਹਾ ਬੱਸ ਪਲਟ ਗਈ ਟਰੱਕ ਪਲਟ ਗਿਆ ਕੋਈ ਐਕਸੀਡੈਂਟ ਹੋ ਗਿਆ ਆਪਾਂ ਕੁਝ ਕਰ ਰਹੇ ਆ ਇਹਦੇ ਬਾਰੇ ਕੁਛ ਨਹੀਂ ਕਰਦੇ ਪਏ ਆਪਾਂ ਗੱਲਾਂ ਕਰ ਸਕਦੇ ਆ ਆਪਾਂ ਜੇ ਐਨ ਆਰ ਆਈ ਭਰਾ ਬਾਹਰ ਬੈਠੇ ਆ ਤੇ ਵੇਖਦੇ ਪਏ ਆ ਤੇ ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਬਹੁਤ ਕੁਛ ਕਰਕੇ ਬਹੁਤ ਕੁਛ ਪੰਜਾਬ ਭੇਜਦਾ ਵਾ ਆਪਾਂ ਗੱਡੀਆਂ ਨਵੀਆਂ-ਨਵੀਆਂ ਭੇਜਦੀਆਂ ਵਾ ਆਪਾਂ ਸਭ ਕੁਛ ਭੇਜਿਆ ਵਾ ਪਰ ਆਪਾਂ ਜਿੱਦ ਜਿਹੜੀ ਸੇਵਾ ਦੀ ਜਿਹੜੀ ਲੋੜ ਆ ਨਾ ਜਾਸ ਆਫ ਲਾਈਫ ਜਿਹੜੇ ਟੂਲਸ ਆ ਆਪਾਂ ਨੂੰ ਜਿਹੜੀ ਲਾਈਫ ਸੇਵਿੰਗ ਡੀਫੀਬਿਲੇਟਰਸ ਆ ਜਿਹੜੇ ਜਿਹੜੇ ਵੈਂਟੀਲੇਟਰਸ ਆ ਜਿਹੜੀ ਪੰਜਾਬ ਨੂੰ ਸਰਕਾਰ ਜਿਹੜੀ ਪੰਜਾਬ ਸਰਕਾਰ ਕੋ ਸਹੂਲਤਾਂ ਤੇ ਹੈਗੀਆਂ ਵਾ ਪਰ ਉਹਨਾਂ ਦੇ ਵਿੱਚ ਉਹ ਸਹੂਲਤਾਂ ਚੰਗੀ ਤਰ੍ਹਾਂ ਯੂਜ਼ ਨਹੀਂ ਹੋ ਰਹੀਆਂ ਪਰ ਜੇ ਆਪਾਂ ਕੋਈ ਨਾ ਕੋਈ ਸੰਸਥਾ ਮੈਂ ਜਿਹੜੀ ਸਟਾਰਟ ਕੀਤੀ ਆ ਬਾਏ ਦਾ ਪੀਪਲ ਫॉर ਦਾ ਪੀਪਲ ਲੋਕਾਂ ਨੇ ਹੀ ਬਣਾਈ ਆ ਤੇ ਲੋਕੀ ਇਤੋਂ ਰਿਜ਼ਲਟ ਲੈ ਸਕਦੇ ਆ ਸਾਨੂੰ ਸਾਨੂੰ ਪੁੱਛ ਸਕਦੇ ਕਿ ਕਿੱਥੇ ਅਸੀਂ ਰੋਂਗ ਹੈਗੇ ਆ ਅਸੀਂ 150 ਐਕਸੀਡੈਂਟ ਟੈਸਟਾਂ ਤੇ ਕਵਰ ਕੀਤਾ ਆ ਤੇ ਅਸੀਂ ਹਰ ਐਕਸੀਡੈਂਟ ਤੋਂ ਕੁਝ ਨਾ ਕੁਝ ਸਿੱਖ ਕੇ ਅਸੀਂ ਅੱਗੇ ਵਧੇ ਆ ਤੇ ਸਾਡਾ ਮੇਨ ਮੋਟਿਵ ਇਹੀ ਹੁੰਦਾ ਵਾ ਕਿਸੇ ਦੀ ਜਾਨ ਬਚਾਉਣੇ ਜੋ ਵੀ ਕਰਨ ਦੇ ਲੋੜ ਆ ਸਾਨੂੰ ਅਸੀਂ ਕਰਨ ਕਰਨੇ ਤਿਆਰ ਆ ਅਮਨ ਜੀ ਜਿਹੜੀ ਤੁਸੀਂ ਨਾਰਕੈਨ ਜਿਹੜੀ ਮੈਡੀਸਿਨ ਲੈ ਕੇ ਆਏ ਜੋ ਜਿਹੜਾ ਕੋਈ ਨੌਜਵਾਨ ਆ ਜਿਹੜਾ ਨਸ਼ਾ ਕਰਦਾ ਏ ਹਾਂਜੀ ਤੇ ਤੁਸੀਂ ਕਹਿੰਦੇ ਹੋ ਨੱਕ ਦੇ ਵਿੱਚ ਪਾਇਆ ਤੇ ਉਹਦੀ ਜਿਹੜੀ ਜਾਨ ਬਚ ਜਾਂਦੀ ਏ ਜੇ ਮੈਡੀਸਿਨ ਇੰਨੀ ਚੰਗੀ ਏ ਤੇ ਪੰਜਾਬ ਗਵਰਨਮੈਂਟ ਕਿਉਂ ਨਹੀਂ ਹਰ ਮੈਡੀਕਲ ਤੇ ਇਹਦੀ ਸਹੂਲਤ ਦੇ ਰਹੀ ਜਾਂ ਹਸਪਤਾਲਾਂ ਚ ਕਿਉਂ ਨਹੀਂ ਇਹਦੀ ਸਹੂਲਤ ਮਿਲਦੀ ਪਈ ਹਾਂਜੀ ਇਹ ਜਿਹੜਾ ਕੁਐਸਚਨ ਪਹਿਲਾਂ ਵੀ ਮੈਨੂੰ ਕਿਸੇ ਨੇ ਪਾਇਆ ਹੈਗਾ ਤੇ ਮੈਂ ਆ ਇਸ ਕਾਫੀ ਕੰਮ ਕੀਤਾ ਕਿ ਨਾਰਕਨ ਨੂੰ ਇੱਥੇ ਪੰਜਾਬ ਲੈ ਕੇ ਆਉਣਾ ਤੇ ਇਹ ਪੰਜਾਬ ਚ ਵਿੱਚ ਵੇਖਿਆ ਜਾਊਗਾ ਕਿ ਜਦੋਂ ਅਸੀਂ ਪਰਮਿਸ਼ਨਾਂ ਲੈਣ ਜਾਂਦੇ ਆ ਨਾਰਕਨ ਦੀਆਂ ਤੇ ਬਸ ਸਾਨੂੰ ਇਹੀ ਦੱਸਿਆ ਜਾਂਦਾ ਵਾ ਕਿ ਕਿੱਥੇ ਨਸ਼ਾ ਹੈਗਾ ਵਾ ਸਾਨੂੰ ਦੱਸਿਆ ਜਾਵੇ ਕਿਉਂਕਿ ਪੰਜਾਬ ਜੇ ਮੰਨੇ ਨਾ ਕਿ ਸਾਡੇ ਕੋਲ ਇੱਥੇ ਨਸ਼ਾ ਹੈਗਾ ਵਾ ਤੇ ਉਹਦੇ ਐਂਟੀਡੋਸ ਅਸੀਂ ਲੈ ਕੇ ਆਂਦੀ ਹਾਡੇ ਨਾਲ ਕੰਮ ਕਰੋ ਕਿ ਅਸੀਂ ਜਿਹੜਾ ਨਸ਼ਾ ਆ ਇਹਨੂੰ ਬੰਦ ਕੀਤਾ ਜਾਵੇ ਨਾਲ ਮੈਂ ਇਹ ਵੀ ਇਹ ਵੀ ਕਹਿਣਾ ਚਾਹੁੰਨਾ ਵਾ ਕਿ ਜਿਹੜੀਆਂ ਆ ਜਿਹੜੇ ਸਾਡੀ ਕ੍ਰਿਮੀਨਲ ਐਕਟੀਵਿਟੀ ਹੋ ਰਹੀ ਆ ਲੋਕਾਂ ਦੇ ਘਰ ਚੋਰੀ ਹੋ ਰਹੀ ਆ ਗੱਡੀਆਂ ਚੋਰੀ ਬਾਈਸਾਈਕਲ ਚੋਰੀ ਹੋ ਰਹੀ ਆ ਇਹ ਇਹ ਮੈਂ ਕਹਿ ਸਕਦਾ ਵਾਂ ਕਿ ਕਿਤਨਾ ਕਿਤੇ ਡਰਗ ਨਾਲ ریلیਟਡ ਹੈਗੀਆਂ ਚੀਜ਼ਾਂ ਕਿਉਂਕਿ ਕਿਸੇ ਨੂੰ ਡਰਗ ਦੀ ਲੋੜ ਆ ਉਹਨੂੰ ਤੋੜ ਹੈਗੀ ਆ ਤੇ ਉਹਨੇ ਇਹ ਚੀਜ਼ਾਂ ਕਰਨੀਆਂ ਬਾਹਰ ਜਾ ਕੇ ਉਹਨੇ ਕ੍ਰਿਮੀਨਲ ਐਕਟੀਵਿਟੀਆਂ ਕਰਨੀਆਂ ਵਾ ਜਿਹੜਾ ਅਸੀਂ ਐਂਟੀਡੋਸ ਲੈ ਕੇ ਆਂਦਾ ਵਾ ਨਾਰਕੈਨ ਮੈਂ ਸਕੇਨਾ ਵਾ ਕਿ ਇਦਾਂ ਦਾ ਕੋਈ ਪ੍ਰੋਗਰਾਮ ਬਣਾਇਆ ਜਾਵੇ ਜਿਹਦੇ ਉੱਤੇ ਵੀ ਐਡਮਿਨਿਸਟਰ ਕੀਤਾ ਜਾਵੇ ਜਿੰਨੂੰ ਵੀ ਨਾਰਕੈਨ ਦਿੱਤਾ ਜਾਵੇ ਉਹਦੀ ਜਾਨ ਪਹਚਾਈ ਜਾਵੇ ਉਨੂੰ ਇੱਕ ਸੈਕੰਡ ਜ਼ਿੰਦਗੀ ਮਿਲਦੀ ਆ ਤੇ ਕੋਈ ਨਾ ਕੋਈ ਸਪੈਸ਼ਲ ਪ੍ਰੋਗਰਾਮ ਡਿਜ਼ਾਈਨ ਕੀਤੇ ਜਾਣ ਜਿੱਦਾਂ ਅਮਰੀਕਾ ਦੇ ਵਿੱਚ ਹੈਗੇ ਆ ਉਹਨਾਂ ਨੂੰ ਪਾਇਆ ਜਾਵੇ ਕਿ ਇੱਕ ਵਾਰੀ ਤਾਨੂੰ ਬਚਾ ਤੇ ਲਿਆ ਹੁਣ ਤੁਸੀਂ ਦੁਬਾਰਾ ਨਹੀਂ ਡਰਗ ਕਰਨਾ ਇਹ ਕੋਈ ਪ੍ਰੋਗਰਾਮ ਲਾਇਆ ਜਾਣ ਕਿ ਉਹਨਾਂ ਨੂੰ ਇਸ ਕੱਢਿਆ ਜਾਵੇ ਤੇ ਨਾਲੇ ਅੰਡਰਸਟੈਂਡ ਕੀਤਾ ਜਾਵੇ ਕਿ ਇਹ ਜਿਹੜੇ ਬੰਦੇ ਡਰਗ ਕਰਦੇ ਪੈਸੇ ਇਹਨਾਂ ਕੋ ਕਿੱਥੇ ਆਉਂਦੇ ਆ ਰੋਜ਼ ਹੀ ਆ ਰਿਹਾ ਰੁਪਏ ਦੇ ਟੀਕੇ ਕਿਦਾਂ ਕਿੱਥੋਂ ਲਾਉਂਦੇ ਆ ਕਿਹੜਾ ਇਹਨਾਂ ਦੇ ਪਿੱਛੇ ਹੈਗਾ ਵਾ ਤੇ ਮੈਂ ਕਹਿੰਨਾ ਪੰਜਾਬ ਸਰਕਾਰ ਨੂੰ ਕਿ ਡਰਗ ਦੀ ਪ੍ਰੋਬਲਮ ਬਹੁਤ ਜ਼ਿਆਦੀ ਹੈਗੀ ਆ ਤੇ ਆਪਾਂ ਨੂੰ ਵਰਕ ਕਰਨ ਦੀ ਲੋੜ ਹੈਗੀ ਆ ਜਿੱਦਾਂ ਦਾ ਹੀ ਨਾਰਕਨ ਡਰਗ ਲੈ ਕੇ ਆਂਦਾ ਵਾ ਲੋ ਤੱਕ ਪੰਚਾਇਏ ਲੋਕਾਂ ਨੂੰ ਬਚਾਈਏ ਤੇ ਇੱਕ ਨਵੀਂ ਜ਼ਿੰਦਗੀ ਦਈਏ ਉਹਨਾਂ ਨੂੰ ਤੇ ਨਵੀਂ ਸਟਾਰਟਿੰਗ ਹੋਵੇ ਉਹਨਾਂ ਨੂੰ ਕਮੰਡੀ ਜਿਹੜਾ ਲਾਈਫਲਾਈਨ ਦਾ ਜਿਹੜਾ ਪ੍ਰੋਜੈਕਟ ਹੈ ਤੁਹਾਡੇ ਗਹਿਨ ਦੇ ਵਿੱਚ ਕਿੱਦਾਂ ਹੈ ਕੀ ਸੋਚ ਕੇ ਤੁਸੀਂ ਇਹ ਪੰਜਾਬ ਦੇ ਵਿੱਚ ਪ੍ਰੋਜੈਕਟ ਲੈ ਕੇ ਆਏ ਹੋ ਹਾਂਜੀ ਮੇਰਾ ਕਜ਼ਨ ਬ੍ਰਦਰ ਹੀਗਾ ਜਿਹੜਾ 2018 ਦੇ ਵਿੱਚ ਉਹਦੀ ਡੈਥ ਹੋ ਗਈ ਇੱਕ ਐਕਸੀਡੈਂਟ ਦੇ ਦੌਰਾਨ ਤੇ ਮੈਂ ਵੇਖਿਆ ਕਿ ਕਿਹੜੀਆਂ ਸੇਵਾ ਉਹਨੂੰ ਮਿਲੀਆਂ ਵਾਂ ਜਿਹੜੀਆਂ ਅਸੀਂ ਬਾਹਰ ਇੰਜੋਏ ਕਰਦੇ ਹਾਂ ਜੇ ਹੀ ਬਾਹਰ ਅਮਰੀਕਾ ਦੇ ਵਿੱਚ ਬਹਿ ਕੇ ਮੈਂ 911 ਦੀ ਗਲਤੀ 'ਚ ਵੀ ਮੈਂ ਡਾਇਲ ਕਰਦਾ ਨਾ ਫੋਨ ਨੰਬਰ ਤੇ ਉਹਨਾਂ ਨੇ ਤਿੰਨ ਚੀਜ਼ਾਂ ਭੇਜਣੀਆਂ ਮੈਨੂੰ ਉਹਨਾਂ ਨੇ ਮੈਨੂੰ ਪੁਲਿਸ ਵਾਲੇ ਭੇਜਣੇ ਆ ਇੱਕ ਫਾਇਰ ਟਰੱਕ ਭੇਜਣਾ ਤੇ ਮੈਨੂੰ ਐਂਬੂਲੈਂਸ ਭੇਜਣਾ ਮੈਂ ਗਲਤੀ ਚ ਵੀ ਮੈਂ ਇਹਨੂੰ ਕਾਲ ਕਰ ਲਿਆ ਉਹਨਾਂ ਨੂੰ ਤੇ ਜਿਹੜਾ ਮੇਰਾ ਬ੍ਰਦਰ ਹੀਗਾ ਉਹ ਆਲਮੋਸਟ ਦੋ ਕੈਂਟੇ ਰੋਡ ਦੇ ਉੱਤੇ ਪਿਆ ਰਿਆ ਕੋਈ ਰੈਸਕਿਊ ਦਾ ਨਹੀਂ ਹੋਇਆ ਤੇ ਇਦਾਂ ਦੀਆਂ ਜਿਹੜੀਆਂ ਸੇਵਾ ਲੈ ਕੇ ਆਂਦੀਆਂ ਵਾ 911 ਜਿਹੜੀ ਉੱਥੇ ਅਮਰੀਕਾ 'ਚ ਸੇਵਾ ਚੱਲਦੀ ਪਈ ਆ ਅਸੀਂ ਥੋੜਾ ਬਹੁਤਾ ਉਸ ਪ੍ਰੋਜੈਕਟ ਨੂੰ ਕਾਪੀ ਕੀਤਾ ਵਾ ਇੱਥੇ ਕਿ ਜਿਹੜੀਆਂ ਲੋਕੀ ਬਾਹਰ ਭੱਜ ਰਹੇ ਆ ਅਮਰੀਕਾ ਵਗੈਰਾ ਹੋਰ ਵੀ ਦੇਸ਼ਾਂ ਦੇ ਵਿੱਚ ਕਿ ਬਾਹਰ ਜਾ ਕੇ ਸਾਡਾ ਵਧੀਆ ਹੋਊਗਾ ਆਪਾਂ ਇਦਾਂ ਦੀਆਂ ਸੇਵਾ ਇੱਥੇ ਹੀ ਸੋਚ ਆਪਣੀ ਵਧੀਆ ਤੇ ਇੱਥੇ ਲੈ ਕੇ ਆਈਏ ਸੇਵਾ ਉਹਦਾ ਜਮਨਜੀਤ ਪੰਜਾਬ ਦੇ ਜਿਹੜੇ ਬਾਪੇ ਨੇ بڑے بڑے ਤਗੜੇ ਬਾਪੇ ਨੇ ਇਰੇ ਕਰੋੜਾਂ ਰੁਪਈਆ ਦੇ ਲੰਗਰ ਲਾ ਰਹੇ ਨੇ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ ਤੇ ਪੰਜਾਬ ਵਾਸੀਆਂ ਨੂੰ ਐਨਆਰਆਈ ਵੀਰਾਂ ਨੂੰ ਕੀ ਮੈਸੇਜ ਰਵੇਗਾ ਅਕੀਰ ਤੱਕ ਮੈਂ ਬਸ ਇਹੀ ਕਹਿ ਰਿਹਾ ਕਿ ਲੰਗਰ ਤੇ ਆਪਾਂ ਖਾ ਲਿਆ ਮੈਂ ਵੀ ਖਾ ਲਿਆ ਲੰਗਰ ਤੇ ਆਪਾਂ ਖਾਂਦੇ ਰਾਵਾਂਗੇ ਪਰ ਜਿਹੜਾ ਅਮਰਜੈਂਸੀ ਦੇ ਵਿੱਚ ਆਪਾਂ ਨੰਬਰ ਲਾਉਣੇ ਲੋਕਾਂ ਦੇ ਲਈ ਤੇ ਲੋਕਾਂ ਵੱਲੋਂ ਆਈ ਥਿੰਕ ਇਹ ਕਿਤੇ ਨਹੀਂ ਮਿਲੂ ਬਸ ਸੱਚ ਨਹੀਂ ਆ ਨਸਬਾਰ ਹੈ ਜਿਹੜੇ ਸੋਚ ਰੱਖਦੇ ਆ ਕਿ ਪੰਜਾਬ ਨੂੰ ਕੋਈ ਚੇਂਜ ਕੀਤਾ ਜਾ ਸਕਦਾ ਵਾ ਕਿ ਜਿਹੜੀ ਮੇਰੀ ਮਾਂ ਰੋਜ਼ ਹੀ ਨਿਊਜ਼ ਪੰਜਾਬ ਦੀ ਵੇਖਦੀ ਆ ਉਹਦੇ ਵਿੱਚ ਅਸੀਂ ਕੁਝ ਨਾ ਕੁਝ ਚੇਂਜਸ ਲੈ ਕੇ ਆ ਸਕਦੇ ਹਾਂ ਕਿਉਂਕਿ ਇਦਾਂ ਦੀਆਂ ਕਾਫੀ ਜਨਰੇਸ਼ਨਸ ਬਾਹਰ ਅਮਰੀਕਾ ਬ੍ਰਾਡ ਸਾਰੇ ਦੁਨੀਆ ਦੇ ਵਿੱਚ ਸਪਰੈਡ ਹੋਈਆਂ ਵਾਂ ਉਹਨਾਂ ਕੋਈ ਇੰਨੀ ਜ਼ਿਆਦੀ ਉਹਨਾਂ ਕੋਈ ਇਨਫੋਰਮੇਸ਼ਨ ਹੈਗੀ ਆ ਜਿਹੜੀ ਪੰਜਾਬ ਚ ਆਣ ਕੇ ਵਾਪਸ ਆਣ ਥੋੜਾ ਬਹੁਤਾ ਵੀ ਸੋਚ ਇੱਥੇ ਚੇਂਜ ਕਰ ਦਿੰਨਾ ਤੇ ਪੰਜਾਬ ਆਪਣਾ ਬਹੁਤ ਅੱਗੇ ਵੱਧ ਸਕਦਾ ਤਰਨਤਾਰਨ ਤੋਂ ਇਲਾਵਾ ਹੋਰ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਟੀਮਾਂ ਜਿਹੜੀਆਂ ਵਰਕ ਕਰ ਰਹੀਆਂ ਐਸ ਟਾਈਮ ਤੇ ਤਰਨਤਾਰਨ ਤੇ ਅੰਮ੍ਰਿਤਸਰ ਦੇ ਵਿੱਚ ਕੰਮ ਕਰਦੇ ਪਏ ਅਸੀਂ 40 ਕਿਲੋਮੀਟਰ ਕਵਰ ਕਰਦੇ ਆ ਏਰੀਆ ਠੀਕ ਹੈ ਧੰਨਵਾ Thank you.